ਤੇ ਕੀ ਨਾਂ ਜੀ?
ਬਸੰਤ ਸਿੰਘ, ਪਿੰਡ ਰੌਲੀ।
ਕਿੱਥੋਂ ਦੇ ਰਹਿਣ ਵਾਲੇ ਆ?
ਰੌਲੀ ਦੇ।
ਅੱਜ ਸੂਏ ਤੇ ਖੜੇ ਆ, ਕੀ ਸਮੱਸਿਆ ਸੂਏ?
ਸੂਏ ਦੀ ਸਮੱਸਿਆ ਇਹ ਆ ਵੀ ਸੁੱਕਾ ਹੜ੍ਹ ਆਉਂਦਾ ਹੈ, ਪਾਣੀ ਨਹੀਂ ਆਇਆ, 20 ਦਿਨ ਹੋ ਗਏ ਆ, ਝੋਨੇ ਜਮਾਂ ਸੁੱਕੇ ਪਏ, ਮੱਚੇ ਪਏ ਝੋਨੇ। ਉਧਰੋਂ ਲਾਈਟ ਘਟ ਗਈ, ਉਧਰੋਂ ਸੂਏ ਵਾਲੇ ਤਾਂ ਜਮਾਂ ਹੀ ਨਹੀਂ ਆਉਂਦੇ ਇੱਥੇ। ਨਾ ਕੋਈ ਮੇਟ ਆਉਂਦਾ, ਨਾ ਕੋਈ ਵੇਲਦਾਰ ਆਉਂਦਾ, ਨਾ ਕੋਈ ਉਮਰ ਸ਼ੀਰ। ਮੈਂ ਤਾਂ ਵੇਖਿਆ 2 ਸਾਲ ਹੋ ਗਏ ਇਹਨਾਂ ਦਾ ਵੇਖਿਆ ਹੀ ਨਹੀਂ ਕਿਤੇ ਮੈਂ ਤਾਂ।
ਪਾਣੀ ਆਇਆ ਨਹੀਂ?
ਆਇਆ ਹੀ ਨਹੀਂ ਪਾਣੀ। ਜਿੱਦੇ ਮੀਂਹ ਪੈ ਗਿਆ ਉਹਦੇ ਫੁੱਲ ਆ ਜਾਊਗਾ, ਉਦੋਂ ਪਹਿਲਾਂ ਆਉਂਦਾ ਹੀ ਨਹੀਂਗਾ। ਮਗਰ ਪੈਪ ਚੱਲੀ ਜਾਂਦੇ ਲੱਗੇ ਆ, ਤੁਰੇ ਕੋਈ ਗੇੜਾ ਨਹੀਂ ਆਉਂਦਾ ਇੱਧਰ।
ਤੇ ਕਿਸ ਤਰ੍ਹਾਂ ਸਾਰਦੇ ਫਿਰ ਪਾਣੀ?
ਸਾਰਨਾ ਕਿਵੇਂ ਆ, ਟੱਕਰਾਂ ਮਾਰੀ ਜਾਂਦੇ ਆ। ਜਿਹੜਾ ਘੁੱਟ ਘੁੱਟ 2 ਘੰਟੇ ਲਾਈਟ ਆਉਂਦੀ ਆ, ਕਦੇ ਉਹ ਕਿਆਰੇ 'ਚ ਪਾ ਲਈਦਾ, ਕਿਤੇ ਦੂਜੇ 'ਚ ਪਾ ਲਈਦਾ। ਕੀ ਕਰੀਏ, ਮੱਚੇ ਪਏ ਝੋਨੇ, ਬਿਆੜ ਪਾਟੇ ਪਏ ਆ।
ਫਿਰ ਸਾਰਦੇ ਕਿਸ ਤਰ੍ਹਾਂ ਬਾਈ ਜੀ ਪਾਣੀ?
ਸਾਰਨਾ ਕੀ ਆ, 4-5 ਦਿਨ ਵੇਹਨੇ ਆ, ਜੇ ਨਾ ਸੂਆ ਆਇਆ ਫਿਰ ਝੋਨੇ ਵਾਹੁਣੇ ਪੈਣੇ ਸਾਨੂੰ ਤਾਂ। ਉਧਰੋਂ ਲਾਈਟ ਉਹ ਮੱਚ ਗਿਆ ਤੇ ਉਹ ਬਿਜਲੀ ਦਾ ਮੱਚਿਆ ਕਰਕੇ ਉਹ ਲਾਈਟ ਘਟਾਤੀ, ਚੱਲ ਘਟੀ ਕਰਕੇ ਨਹੀਂ ਆਉਂਦੀ ਲਾਈਟ ਤਾਂ 2-4 ਘੰਟੇ ਵਿਚਾਰੇ ਦਿੰਦੇ ਆ, ਬੁੱਤਾ ਲਾਈ ਜਾਂਦੇ ਉਹ।
ਸੂਆ ਇਹਨੂੰ ਕਿੰਨਾ ਚਿਰ ਹੋ ਗਿਆ?
ਸੂਆ ਇਹਨੂੰ ਸਾਡੇ 20-25 ਦਿਨ ਹੀ ਹੋ ਗਏ ਆ। ਜਦੋਂ ਮੀਂਹ ਪਿਆ ਉਦੋਂ ਦਾ ਹੀ ਪਿਛਲਾ ਹੀ ਆਇਆ ਹੈ, ਆਇਆ ਨਹੀਂ ਪਹਿਲਾਂ ਤਾਂ।
ਤੇ ਹੁਣ ਕਿਸ ਤਰ੍ਹਾਂ ਨਹਿਰੀ ਪਾਣੀ ਤਾਂ ਸਰਕਾਰ ਕਹਿੰਦੀ ਸੀ ਖੇਤਾਂ ਤੱਕ ਪਹੁੰਚਾਇਆ ਜਾਊ।
ਆਹ ਦੇਖ ਲਓ ਖੇਤਾਂ ਤੱਕ ਸੂਆ ਸੁੱਕਾ ਹੀ ਅੜਾਂਦਾ, ਵੇਖ ਲਓ ਕਿਹੜਾ ਆਇਆ ਖੇਤਾਂ ਦੇ, ਤੁਹਾਡੇ ਕੋਲੇ ਆ ਸਾਹਮਣੇ ਵੇਖ ਲਓ ਲੈ। ਆਹ ਦੇਖੋ ਸੂਏ ਦੇ ਉੱਤੇ ਖੜੇ ਆ।